ਤਾਂ ਬਟਾਲੇ ਦੇ ਇਤਿਹਾਸਿਕ Gurdwara Sri Kandh Sahib ਦੇ ਵਿੱਚ ਇੱਕ ਬੜੀ ਹੀ ਭਿਆਨਕ ਵਾਰਦਾਤ ਹੋਈ ਹੈ, ਇੱਕ ਵੱਡਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਲੇ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ। ਅਚਾਨਕ ਤਾਰ ਟੁੱਟਣ ਦੇ ਕਾਰਨ ਸੇਵਾਦਾਰ ਜਿਹੜਾ ਆ ਨਿਸ਼ਾਨ ਸਾਹਿਬ ਤੇ ਚੜ੍ਹਿਆ ਹੋਇਆ ਸੀ, ਕੱਪੜਾ ਬਦਲ ਰਿਹਾ ਸੀਗਾ ਨਿਸ਼ਾਨ ਸਾਹਿਬ ਦਾ ਔਰ ਅਚਾਨਕ ਤਾਰ ਜਿਹੜੀ ਹੈ ਉਹ ਟੁੱਟ ਜਾਂਦੀ ਹੈ ਤੇ ਤਾਰ ਟੁੱਟਣ ਕਰਕੇ ਉਚਾਈ ਤੋਂ ਸੇਵਾਦਾਰ ਜਿਹੜਾ ਆ ਉਹ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਤਨਾਮ ਸਿੰਘ ਹੈ ਇਹ ਵੀਰ ਸੇਵਾਦਾਰ ਜਿਹੜਾ ਹਰ ਵਾਰ ਸੇਵਾ ਕਰਦਾ ਸੀਗਾ, ਆਪਣੀ ਸੇਵਾ ਨਿਭਾਉਂਦਾ ਸੀ Gurdwara Sri Kandh Sahib ਦੇ ਵਿੱਚ, ਤਾਂ ਪਾਰਟ ਟਾਈਮ ਕੰਮ ਕਰਦਾ ਸੀਗਾ। ਐਸਜੀਪੀਸੀ ਦਾ ਕਹਿਣਾ ਹੈ ਕਿ ਸਾਡੇ ਨਾਲ ਪਾਰਟ ਟਾਈਮ ਜੁੜਿਆ ਹੋਇਆ ਸੀ ਇਹ ਵੀਰ, ਹਰ ਵਾਰ ਸੇਵਾ ਕਰਦਾ ਸੀ ਔਰ ਜਦੋਂ ਕੱਪੜਾ ਬਦਲਣਾ ਸੀਗਾ ਨਿਸ਼ਾਨ ਸਾਹਿਬ ਦਾ ਤਾਂ ਇਹ ਵੀਰ ਜਿਹੜਾ ਆ ਉਹ ਸੇਵਾ ਨਿਭਾਉਂਦਾ ਸੀ, ਸਤਨਾਮ ਸਿੰਘ ਜਿਸ ਦਾ ਨਾਮ ਹੈ। ਤਾਂ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀਗਾ, ਕੱਪੜਾ ਬਦਲ ਰਿਹਾ ਸੀਗਾ, ਤਾਂ ਨਿਸ਼ਾਨ ਸਾਹਿਬ ਤੇ ਜਦੋਂ ਚੜ੍ਹਿਆ ਤਾਂ ਜਿਹੜੀ ਤਾਰ ਹੈ ਨਿਸ਼ਾਨ ਸਾਹਿਬ ਦੀ, ਜਦੋਂ ਤੁਸੀਂ ਦੇਖੋ ਤਾਂ ਸਪੋਰਟ ਦੇ ਵਾਸਤੇ ਜਿਸ ਤਾਰ ਤੇ ਫੱਟੀ ਲੱਗੀ ਹੁੰਦੀ ਹੈ, ਜਿਹੜੀ ਫੱਟੀ ਤੇ ਬੈਠ ਕੇ ਸੇਵਾਦਾਰ ਜਿਹੜੇ ਉੱਪਰ ਜਾਂਦੇ ਨੇ ਨਿਸ਼ਾਨ ਸਾਹਿਬ ਦੇ ਉੱਪਰ, ਤਾਂ ਉਹ ਤਾਰ ਦੇ ਜ਼ਰੀਏ ਫੱਟੀ ਜਿਹੜੀ ਉੱਪਰ ਜਾਂਦੀ ਹੈ, ਤਾਂ ਉਹ ਜਿਹੜੀ ਤਾਰ ਹੈ ਟੁੱਟ ਜਾਂਦੀ ਹੈ, ਜਿਸ ਕਾਰਨ ਫੱਟੀ ਦੇ ਸਣੇ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ। ਜਿਸ ਤੋਂ ਬਾਅਦ ਲੋਕਾਂ ਨੇ ਉਸ ਨੂੰ ਇੱਕ ਪਹਿਲਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਖੜਿਆ, ਉੱਥੋਂ ਜਵਾਬ ਹੋ ਗਿਆ ਤੇ ਫਿਰ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਲੈ ਕੇ ਗਏ, ਪਰ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਇਸ ਦੀ ਮੌਤ ਹੋ ਚੁੱਕੀ ਹੈ। ਬੜਾ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਬਟਾਲੇ ਦੇ ਵਿੱਚ ਸ਼੍ਰੀ ਕੰਧ ਸਾਹਿਬ ਗੁਰਦੁਆਰਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਤਾਂ ਉਸ ਜਗ੍ਹਾ ਦੇ ਉੱਪਰ ਹੀ ਇਹ ਵੀਰ ਸੇਵਾਦਾਰ ਜਿਹੜਾ ਕਿ ਹਰ ਵਾਰ ਆਪਣਾ ਸੇਵਾ ਨਿਭਾਉਂਦਾ ਸੀ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦਾ ਸੀ, ਸੇਵਾਦਾਰ ਹੈ ਸਤਨਾਮ ਸਿੰਘ। ਐਸਜੀਪੀਸੀ ਵਾਲਿਆਂ ਦਾ ਕਹਿਣਾ ਹੈ, ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਵੀਰ ਸਾਡੇ ਨਾਲ ਪਾਰਟ ਟਾਈਮ ਤੋਂ ਜੁੜਿਆ ਹੋਇਆ ਸੀਗਾ ਔਰ ਸੇਵਾ ਜਿਹੜੀ ਹੈ ਇੱਥੇ ਨਿਭਾਉਂਦਾ ਹੁੰਦਾ ਸੀ। ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਸੀ ਜਾਂ ਜਦੋਂ ਨਿਸ਼ਾਨ ਸਾਹਿਬ ਨੂੰ ਧੋਣਾ ਹੁੰਦਾ ਸੀ ਜਾਂ ਜਦੋਂ ਨਵਾਂ ਕੱਪੜਾ ਨਿਸ਼ਾਨ ਸਾਹਿਬ ਤੇ ਚੜਾਇਆ ਜਾਂਦਾ ਹੈ ਤਾਂ ਇਹ ਵੀਰ ਸੇਵਾ ਕਰਦਾ ਸੀਗਾ ਔਰ ਇਸ ਵਾਰ ਵੀ ਇਸ ਵੀਰ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀ। ਤਾਂ ਅਚਾਨਕ ਨਿਸ਼ਾਨ ਸਾਹਿਬ ਦੀ ਜਿਹੜੀ ਤਾਰ ਹੁੰਦੀ ਹੈ, ਜਿਸ ਤਾਰ ਦੇ ਨਾਲ ਫੱਟੀ ਜਿਹੜੀ ਹੈ, ਜਿਸ ਉੱਪਰ ਬੈਠ ਕੇ ਸੇਵਾਦਾਰ ਉੱਪਰ ਜਾਂਦਾ ਹੈ, ਉਹ ਫੱਟੀ ਜਿਹੜੀ ਹੈ ਟੁੱਟ ਜਾਂਦੀ ਹੈ। ਤਾਂ ਤਾਰ ਜਿਹੜੀ ਟੁੱਟਦੀ ਹੈ ਤਾਂ ਤਾਰ ਟੁੱਟਣ ਦੇ ਕਰਕੇ ਸਿੱਧਾ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਆਣ ਡਿੱਗਦਾ ਹੈ, ਜਿਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਵੀਰ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਜਾ ਕੇ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤੁਸੀਂ ਨਾਰਮਲੀ ਵੀ ਦੇਖੋ ਨਿਸ਼ਾਨ ਸਾਹਿਬ ਦੀ ਤਾਂ ਤਕਰੀਬਨ 80 ਤੋਂ 100 ਫੁੱਟ ਤੋਂ ਤਾਂ ਹੀ ਨਿਸ਼ਾਨ ਸਾਹਿਬ ਦੀ ਉਚਾਈ ਹੁੰਦੀ ਹੈ। ਕਈ ਤਾਂ ਬਹੁਤ 150 150 ਫੁੱਟ ਤੱਕ ਵੀ ਗੁਰਦੁਆਰਿਆਂ ਦੇ ਚਲੇ ਜਾਂਦੇ ਆ ਨਿਸ਼ਾਨ ਸਾਹਿਬ। ਤਾਂ ਜੇ ਉੱਦਾਂ ਅਸੀਂ ਨਾਰਮਲੀ ਗੱਲ ਕਰੀਏ ਤਾਂ 80 ਫੁੱਟ ਤੋਂ ਲੈ ਕੇ 100 120 ਫੁੱਟ ਤੱਕ ਹੁੰਦੀ ਹੈ ਉਚਾਈ। ਸੋ ਇੰਨੀ ਉਚਾਈ ਤੋਂ ਬੰਦਾ ਜੇਕਰ ਯਕਦਮ ਹੇਠਾਂ ਜ਼ਮੀਨ ਤੇ ਡਿੱਗੇ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਕਿੰਨੀ ਸੱਟ ਲੱਗੇਗੀ, ਜਾਂ ਹੋ ਸਕਦਾ ਹੈ ਬੰਦਾ ਮੌਕੇ ਤੇ ਵੀ ਦਮ ਤੋੜ ਦੇਵੇ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ ਇਸ ਵੀਰ ਦੀ। ਇਹ ਵੀਰ ਇਸੇ ਤਰ੍ਹਾਂ ਹੀ ਹਰ ਵਾਰੀ ਸੇਵਾ ਨਿਭਾਉਂਦਾ ਸੀ, ਪਰ ਹੁਣ ਇਸ ਵੀਰ ਦੇ ਨਾਲ ਇਹ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। Gurdwara Sri Kandh Sahib ਦੇ ਵਿੱਚ ਨਿਸ਼ਾਨ ਸਾਹਿਬ ਦਾ ਕੱਪੜਾ ਬਦਲਣ ਦੀ ਜਦੋਂ ਸੇਵਾ ਕਰਦਾ ਹੈ ਤਾਂ ਅਚਾਨਕ ਤਾਰ ਟੁੱਟ ਜਾਂਦੀ ਹੈ। ਤਾਰ ਟੁੱਟਣ ਦੇ ਨਾਲ ਇਹ ਸਿੱਧਾ ਵੀਰ ਜਿਹੜਾ ਉਹ ਹੇਠਾਂ ਆਣ ਕੇ ਡਿੱਗਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਚੁੱਕੀ ਹੈ। ਉਧਰ ਐਸਜੀਪੀਸੀ ਦੇ ਜਿੰਨੇ ਵੀ ਮੈਂਬਰ ਨੇ, ਜਿਹੜਾ ਵੀ ਪ੍ਰਸ਼ਾਸਨ ਹੈ, ਪ੍ਰਬੰਧਕ ਨੇ, ਉਹਨਾਂ ਨੇ ਸੋਗ ਜਿਹੜਾ ਜਤਾਇਆ ਹੈ ਔਰ ਪਰਿਵਾਰ ਦੇ ਨਾਲ ਖੜੇ ਹੋਣ ਦਾ ਭਰੋਸਾ ਵੀ ਦਿੱਤਾ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਜਿੱਥੇ ਵੀ ਜਿਸ ਵੀ ਤਰੀਕੇ ਦੀ ਮਦਦ ਚਾਹੀਦੀ ਹੋਵੇਗੀ ਐਸਜੀਪੀਸੀ ਨਾਲ ਹੈ, ਤਾਂ ਹਰੇਕ ਤਰੀਕੇ ਦੀ ਜਿਹੜੀ ਸਹਾਇਤਾ ਆ ਉਹ ਦਿੱਤੀ ਜਾਏਗੀ। ਸ਼੍ਰੀ ਕੰਧ ਸਾਹਿਬ ਦੇ ਵਿੱਚ ਇੱਕ ਬੜੀ ਹੀ ਭਿਆਨਕ ਵਾਰਦਾਤ ਹੋਈ ਹੈ, ਇੱਕ ਵੱਡਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਲੇ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ। ਅਚਾਨਕ ਤਾਰ ਟੁੱਟਣ ਦੇ ਕਾਰਨ ਸੇਵਾਦਾਰ ਜਿਹੜਾ ਆ ਨਿਸ਼ਾਨ ਸਾਹਿਬ ਤੇ ਚੜਿਆ ਹੋਇਆ ਸੀ, ਕੱਪੜਾ ਬਦਲ ਰਿਹਾ ਸੀਗਾ ਨਿਸ਼ਾਨ ਸਾਹਿਬ ਦਾ, ਔਰ ਅਚਾਨਕ ਤਾਰ ਜਿਹੜੀ ਹੈ ਉਹ ਟੁੱਟ ਜਾਂਦੀ ਹੈ ਤੇ ਤਾਰ ਟੁੱਟਣ ਕਰਕੇ ਉਚਾਈ ਤੋਂ ਸੇਵਾਦਾਰ ਜਿਹੜਾ ਆ ਉਹ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਤਨਾਮ ਸਿੰਘ ਹੈ ਇਹ ਵੀਰ ਸੇਵਾਦਾਰ ਜਿਹੜਾ ਹਰ ਵਾਰ ਸੇਵਾ ਕਰਦਾ ਸੀਗਾ, ਆਪਣੀ ਸੇਵਾ ਨਿਭਾਉਂਦਾ ਸੀ Gurdwara Sri Kandh Sahib ਦੇ ਵਿੱਚ, ਤਾਂ ਪਾਰਟ ਟਾਈਮ ਕੰਮ ਕਰਦਾ ਸੀਗਾ। ਐਸਜੀਪੀਸੀ ਦਾ ਕਹਿਣਾ ਹੈ ਕਿ ਸਾਡੇ ਨਾਲ ਪਾਰਟ ਟਾਈਮ ਜੁੜਿਆ ਹੋਇਆ ਸੀ ਇਹ ਵੀਰ, ਹਰ ਵਾਰ ਸੇਵਾ ਕਰਦਾ ਸੀ ਔਰ ਜਦੋਂ ਕੱਪੜਾ ਬਦਲਣਾ ਸੀਗਾ ਨਿਸ਼ਾਨ ਸਾਹਿਬ ਦਾ ਤਾਂ ਇਹ ਵੀਰ ਜਿਹੜਾ ਆ ਉਹ ਸੇਵਾ ਨਿਭਾਉਂਦਾ ਸੀ, ਸਤਨਾਮ ਸਿੰਘ ਜਿਸ ਦਾ ਨਾਮ ਹੈ। ਤਾਂ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀਗਾ, ਕੱਪੜਾ ਬਦਲ ਰਿਹਾ ਸੀਗਾ, ਤਾਂ ਨਿਸ਼ਾਨ ਸਾਹਿਬ ਤੇ ਜਦੋਂ ਚੜਿਆ ਤਾਂ ਜਿਹੜੀ ਤਾਰ ਹੈ ਨਿਸ਼ਾਨ ਸਾਹਿਬ ਦੀ, ਜਦੋਂ ਤੁਸੀਂ ਦੇਖੋ ਤਾਂ ਸਪੋਰਟ ਦੇ ਵਾਸਤੇ ਜਿਸ ਤਾਰ ਤੇ ਫੱਟੀ ਲੱਗੀ ਹੁੰਦੀ ਹੈ, ਜਿਹੜੀ ਫੱਟੀ ਤੇ ਬੈਠ ਕੇ ਸੇਵਾਦਾਰ ਜਿਹੜੇ ਉੱਪਰ ਜਾਂਦੇ ਨੇ ਨਿਸ਼ਾਨ ਸਾਹਿਬ ਦੇ ਉੱਪਰ, ਤਾਂ ਉਹ ਤਾਰ ਦੇ ਜ਼ਰੀਏ ਫੱਟੀ ਜਿਹੜੀ ਉੱਪਰ ਜਾਂਦੀ ਹੈ, ਤਾਂ ਉਹ ਜਿਹੜੀ ਤਾਰ ਹੈ ਟੁੱਟ ਜਾਂਦੀ ਹੈ, ਜਿਸ ਕਾਰਨ ਫੱਟੀ ਦੇ ਸਣੇ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ। ਜਿਸ ਤੋਂ ਬਾਅਦ ਲੋਕਾਂ ਨੇ ਉਸ ਨੂੰ ਇੱਕ ਪਹਿਲਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਖੜਿਆ, ਉੱਥੋਂ ਜਵਾਬ ਹੋ ਗਿਆ ਤੇ ਫਿਰ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਲੈ ਕੇ ਗਏ, ਪਰ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਇਸ ਦੀ ਮੌਤ ਹੋ ਚੁੱਕੀ ਹੈ। ਬੜਾ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਬਟਾਲੇ ਦੇ ਵਿੱਚ ਸ਼੍ਰੀ ਕੰਧ ਸਾਹਿਬ ਗੁਰਦੁਆਰਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਤਾਂ ਉਸ ਜਗ੍ਹਾ ਦੇ ਉੱਪਰ ਹੀ ਇਹ ਵੀਰ ਸੇਵਾਦਾਰ ਜਿਹੜਾ ਕਿ ਹਰ ਵਾਰ ਆਪਣਾ ਸੇਵਾ ਨਿਭਾਉਂਦਾ ਸੀ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦਾ ਸੀ, ਸੇਵਾਦਾਰ ਹੈ ਸਤਨਾਮ ਸਿੰਘ। ਐਸਜੀਪੀਸੀ ਵਾਲਿਆਂ ਦਾ ਕਹਿਣਾ ਹੈ, ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਵੀਰ ਸਾਡੇ ਨਾਲ ਪਾਰਟ ਟਾਈਮ ਤੋਂ ਜੁੜਿਆ ਹੋਇਆ ਸੀਗਾ ਔਰ ਸੇਵਾ ਜਿਹੜੀ ਹੈ ਇੱਥੇ ਨਿਭਾਉਂਦਾ ਹੁੰਦਾ ਸੀ। ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਸੀ ਜਾਂ ਜਦੋਂ ਨਿਸ਼ਾਨ ਸਾਹਿਬ ਨੂੰ ਧੋਣਾ ਹੁੰਦਾ ਸੀ ਜਾਂ ਜਦੋਂ ਨਵਾਂ ਕੱਪੜਾ ਨਿਸ਼ਾਨ ਸਾਹਿਬ ਤੇ ਚੜਾਇਆ ਜਾਂਦਾ ਹੈ ਤਾਂ ਇਹ ਵੀਰ ਸੇਵਾ ਕਰਦਾ ਸੀਗਾ। ਔਰ ਇਸ ਵਾਰ ਵੀ ਇਸ ਵੀਰ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀ ਤਾਂ ਅਚਾਨਕ ਨਿਸ਼ਾਨ ਸਾਹਿਬ ਦੀ ਜਿਹੜੀ ਤਾਰ ਹੁੰਦੀ ਹੈ, ਜਿਸ ਤਾਰ ਦੇ ਨਾਲ ਫੱਟੀ ਜਿਹੜੀ ਹੈ, ਜਿਸ ਉੱਪਰ ਬੈਠ ਕੇ ਸੇਵਾਦਾਰ ਉੱਪਰ ਜਾਂਦਾ ਹੈ, ਉਹ ਫੱਟੀ ਜਿਹੜੀ ਹੈ ਟੁੱਟ ਜਾਂਦੀ ਹੈ। ਤਾਂ ਤਾਰ ਜਿਹੜੀ ਟੁੱਟਦੀ ਹੈ ਤਾਂ ਤਾਰ ਟੁੱਟਣ ਦੇ ਕਰਕੇ ਸਿੱਧਾ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਆਣ ਡਿੱਗਦਾ ਹੈ, ਜਿਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਵੀਰ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਜਾ ਕੇ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤੁਸੀਂ ਨਾਰਮਲੀ ਵੀ ਦੇਖੋ ਨਿਸ਼ਾਨ ਸਾਹਿਬ ਦੀ ਤਾਂ ਤਕਰੀਬਨ 80 ਤੋਂ 100 ਫੁੱਟ ਤੋਂ ਤਾਂ ਹੀ ਨਿਸ਼ਾਨ ਸਾਹਿਬ ਦੀ ਉਚਾਈ ਹੁੰਦੀ ਹੈ। ਕਈ ਤਾਂ ਬਹੁਤ 150 150 ਫੁੱਟ ਤੱਕ ਵੀ ਗੁਰਦੁਆਰਿਆਂ ਦੇ ਚਲੇ ਜਾਂਦੇ ਆ ਨਿਸ਼ਾਨ ਸਾਹਿਬ। ਤਾਂ ਜੇ ਉੱਦਾਂ ਅਸੀਂ ਨਾਰਮਲੀ ਗੱਲ ਕਰੀਏ ਤਾਂ 80 ਫੁੱਟ ਤੋਂ ਲੈ ਕੇ 100 120 ਫੁੱਟ ਤੱਕ ਹੁੰਦੀ ਹੈ ਉਚਾਈ। ਸੋ ਇੰਨੀ ਉਚਾਈ ਤੋਂ ਬੰਦਾ ਜੇਕਰ ਯਕਦਮ ਹੇਠਾਂ ਜ਼ਮੀਨ ਤੇ ਡਿੱਗੇ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਕਿੰਨੀ ਸੱਟ ਲੱਗੇਗੀ ਜਾਂ ਹੋ ਸਕਦਾ ਹੈ ਬੰਦਾ ਮੌਕੇ ਤੇ ਵੀ ਦਮ ਤੋੜ ਦੇਵੇ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ ਇਸ ਵੀਰ ਦੀ। ਇਹ ਵੀਰ ਇਸੇ ਤਰ੍ਹਾਂ ਹੀ ਹਰ ਵਾਰੀ ਸੇਵਾ ਨਿਭਾਉਂਦਾ ਸੀ, ਪਰ ਹੁਣ ਇਸ ਵੀਰ ਦੇ ਨਾਲ ਇਹ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। Gurdwara Sri Kandh Sahib ਦੇ ਵਿੱਚ ਨਿਸ਼ਾਨ ਸਾਹਿਬ ਦਾ ਕੱਪੜਾ ਬਦਲਣ ਦੀ ਜਦੋਂ ਸੇਵਾ ਕਰਦਾ ਹੈ ਤਾਂ ਅਚਾਨਕ ਤਾਰ ਟੁੱਟ ਜਾਂਦੀ ਹੈ। ਤਾਰ ਟੁੱਟਣ ਦੇ ਨਾਲ ਇਹ ਸਿੱਧਾ ਵੀਰ ਜਿਹੜਾ ਉਹ ਹੇਠਾਂ ਆਣ ਕੇ ਡਿੱਗਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਚੁੱਕੀ ਹੈ। ਉਧਰ ਐਸਜੀਪੀਸੀ ਦੇ ਜਿੰਨੇ ਵੀ ਮੈਂਬਰ ਨੇ, ਜਿਹੜਾ ਵੀ ਪ੍ਰਸ਼ਾਸਨ ਹੈ, ਪ੍ਰਬੰਧਕ ਨੇ, ਉਹਨਾਂ ਨੇ ਸੋਗ ਜਿਹੜਾ ਜਤਾਇਆ ਹੈ ਔਰ ਪਰਿਵਾਰ ਦੇ ਨਾਲ ਖੜੇ ਹੋਣ ਦਾ ਭਰੋਸਾ ਵੀ ਦਿੱਤਾ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਜਿੱਥੇ ਵੀ ਜਿਸ ਵੀ ਤਰੀਕੇ ਦੀ ਮਦਦ ਚਾਹੀਦੀ ਹੋਵੇਗੀ ਐਸਜੀਪੀਸੀ ਨਾਲ ਹੈ, ਤਾਂ ਹਰੇਕ ਤਰੀਕੇ ਦੀ ਜਿਹੜੀ ਸਹਾਇਤਾ ਹੈ। ਸ਼੍ਰੀ ਕੰਧ ਸਾਹਿਬ ਦੇ ਵਿੱਚ ਇੱਕ ਬੜੀ ਹੀ ਭਿਆਨਕ ਵਾਰਦਾਤ ਹੋਈ ਹੈ, ਇੱਕ ਵੱਡਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਲੇ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ। ਅਚਾਨਕ ਤਾਰ ਟੁੱਟਣ ਦੇ ਕਾਰਨ ਸੇਵਾਦਾਰ ਜਿਹੜਾ ਆ ਨਿਸ਼ਾਨ ਸਾਹਿਬ ਤੇ ਚੜਿਆ ਹੋਇਆ ਸੀ, ਕੱਪੜਾ ਬਦਲ ਰਿਹਾ ਸੀਗਾ ਨਿਸ਼ਾਨ ਸਾਹਿਬ ਦਾ ਔਰ ਅਚਾਨਕ ਤਾਰ ਜਿਹੜੀ ਹੈ ਉਹ ਟੁੱਟ ਜਾਂਦੀ ਹੈ ਤੇ ਤਾਰ ਟੁੱਟਣ ਕਰਕੇ ਉਚਾਈ ਤੋਂ ਸੇਵਾਦਾਰ ਜਿਹੜਾ ਆ ਉਹ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਤਨਾਮ ਸਿੰਘ ਹੈ ਇਹ ਵੀਰ ਸੇਵਾਦਾਰ ਜਿਹੜਾ ਹਰ ਵਾਰ ਸੇਵਾ ਕਰਦਾ ਸੀਗਾ, ਆਪਣੀ ਸੇਵਾ ਨਿਭਾਉਂਦਾ ਸੀ Gurdwara Sri Kandh Sahib ਦੇ ਵਿੱਚ, ਤਾਂ ਪਾਰਟ ਟਾਈਮ ਕੰਮ ਕਰਦਾ ਸੀਗਾ। ਐਸਜੀਪੀਸੀ ਦਾ ਕਹਿਣਾ ਹੈ ਕਿ ਸਾਡੇ ਨਾਲ ਪਾਰਟ ਟਾਈਮ ਜੁੜਿਆ ਹੋਇਆ ਸੀ ਇਹ ਵੀਰ, ਹਰ ਵਾਰ ਸੇਵਾ ਕਰਦਾ ਸੀ ਔਰ ਜਦੋਂ ਕੱਪੜਾ ਬਦਲਣਾ ਸੀਗਾ ਨਿਸ਼ਾਨ ਸਾਹਿਬ ਦਾ, ਤਾਂ ਇਹ ਵੀਰ ਜਿਹੜਾ ਆ ਉਹ ਸੇਵਾ ਨਿਭਾਉਂਦਾ ਸੀ, ਸਤਨਾਮ ਸਿੰਘ ਜਿਸ ਦਾ ਨਾਮ ਹੈ। ਤਾਂ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀਗਾ, ਕੱਪੜਾ ਬਦਲ ਰਿਹਾ ਸੀਗਾ, ਤਾਂ ਨਿਸ਼ਾਨ ਸਾਹਿਬ ਤੇ ਜਦੋਂ ਚੜ੍ਹਿਆ ਤਾਂ ਜਿਹੜੀ ਤਾਰ ਹੈ ਨਿਸ਼ਾਨ ਸਾਹਿਬ ਦੀ, ਜਦੋਂ ਤੁਸੀਂ ਦੇਖੋ ਤਾਂ ਸਪੋਰਟ ਦੇ ਵਾਸਤੇ ਜਿਸ ਤਾਰ ਤੇ ਫੱਟੀ ਲੱਗੀ ਹੁੰਦੀ ਹੈ, ਜਿਹੜੀ ਫੱਟੀ ਤੇ ਬੈਠ ਕੇ ਸੇਵਾਦਾਰ ਜਿਹੜੇ ਉੱਪਰ ਜਾਂਦੇ ਨੇ ਨਿਸ਼ਾਨ ਸਾਹਿਬ ਦੇ ਉੱਪਰ, ਤਾਂ ਉਹ ਤਾਰ ਦੇ ਜ਼ਰੀਏ ਫੱਟੀ ਜਿਹੜੀ ਉੱਪਰ ਜਾਂਦੀ ਹੈ, ਤਾਂ ਉਹ ਜਿਹੜੀ ਤਾਰ ਹੈ ਟੁੱਟ ਜਾਂਦੀ ਹੈ, ਜਿਸ ਕਾਰਨ ਫੱਟੀ ਦੇ ਸਣੇ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ। ਜਿਸ ਤੋਂ ਬਾਅਦ ਲੋਕਾਂ ਨੇ ਉਸ ਨੂੰ ਇੱਕ ਪਹਿਲਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਖੜਿਆ, ਉੱਥੋਂ ਜਵਾਬ ਹੋ ਗਿਆ ਤੇ ਫਿਰ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਲੈ ਕੇ ਗਏ, ਪਰ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਇਸ ਦੀ ਮੌਤ ਹੋ ਚੁੱਕੀ ਹੈ। ਬੜਾ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਬਟਾਲੇ ਦੇ ਵਿੱਚ ਸ਼੍ਰੀ ਕੰਧ ਸਾਹਿਬ ਗੁਰਦੁਆਰਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਤਾਂ ਉਸ ਜਗ੍ਹਾ ਦੇ ਉੱਪਰ ਹੀ ਇਹ ਵੀਰ ਸੇਵਾਦਾਰ ਜਿਹੜਾ ਕਿ ਹਰ ਵਾਰ ਆਪਣਾ ਸੇਵਾ ਨਿਭਾਉਂਦਾ ਸੀ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦਾ ਸੀ, ਸੇਵਾਦਾਰ ਹੈ ਸਤਨਾਮ ਸਿੰਘ। ਐਸਜੀਪੀਸੀ ਵਾਲਿਆਂ ਦਾ ਕਹਿਣਾ ਹੈ, ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਵੀਰ ਸਾਡੇ ਨਾਲ ਪਾਰਟ ਟਾਈਮ ਤੋਂ ਜੁੜਿਆ ਹੋਇਆ ਸੀਗਾ ਔਰ ਸੇਵਾ ਜਿਹੜੀ ਹੈ ਇੱਥੇ ਨਿਭਾਉਂਦਾ ਹੁੰਦਾ ਸੀ। ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਸੀ ਜਾਂ ਜਦੋਂ ਨਿਸ਼ਾਨ ਸਾਹਿਬ ਨੂੰ ਧੋਣਾ ਹੁੰਦਾ ਸੀ ਜਾਂ ਜਦੋਂ ਨਵਾਂ ਕੱਪੜਾ ਨਿਸ਼ਾਨ ਸਾਹਿਬ ਤੇ ਚੜਾਇਆ ਜਾਂਦਾ ਹੈ, ਤਾਂ ਇਹ ਵੀਰ ਸੇਵਾ ਕਰਦਾ ਸੀਗਾ। ਔਰ ਇਸ ਵਾਰ ਵੀ ਇਸ ਵੀਰ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀ, ਤਾਂ ਅਚਾਨਕ ਨਿਸ਼ਾਨ ਸਾਹਿਬ ਦੀ ਜਿਹੜੀ ਤਾਰ ਹੁੰਦੀ ਹੈ, ਜਿਸ ਤਾਰ ਦੇ ਨਾਲ ਫੱਟੀ ਜਿਹੜੀ ਹੈ, ਜਿਸ ਉੱਪਰ ਬੈਠ ਕੇ ਸੇਵਾਦਾਰ ਉੱਪਰ ਜਾਂਦਾ ਹੈ, ਉਹ ਫੱਟੀ ਜਿਹੜੀ ਹੈ ਟੁੱਟ ਜਾਂਦੀ ਹੈ। ਤਾਂ ਤਾਰ ਜਿਹੜੀ ਟੁੱਟਦੀ ਹੈ, ਤਾਂ ਤਾਰ ਟੁੱਟਣ ਦੇ ਕਰਕੇ ਸਿੱਧਾ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਆਣ ਡਿੱਗਦਾ ਹੈ, ਜਿਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਵੀਰ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਜਾ ਕੇ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤੁਸੀਂ ਨਾਰਮਲੀ ਵੀ ਦੇਖੋ ਨਿਸ਼ਾਨ ਸਾਹਿਬ ਦੀ ਤਾਂ ਤਕਰੀਬਨ 80 ਤੋਂ 100 ਫੁੱਟ ਤੋਂ ਤਾਂ ਹੀ ਨਿਸ਼ਾਨ ਸਾਹਿਬ ਦੀ ਉਚਾਈ ਹੁੰਦੀ ਹੈ। ਕਈ ਤਾਂ ਬਹੁਤ 150 150 ਫੁੱਟ ਤੱਕ ਵੀ ਗੁਰਦੁਆਰਿਆਂ ਦੇ ਚਲੇ ਜਾਂਦੇ ਆ ਨਿਸ਼ਾਨ ਸਾਹਿਬ। ਤਾਂ ਜੇ ਉੱਦਾਂ ਅਸੀਂ ਨਾਰਮਲੀ ਗੱਲ ਕਰੀਏ ਤਾਂ 80 ਫੁੱਟ ਤੋਂ ਲੈ ਕੇ 100 120 ਫੁੱਟ ਤੱਕ ਹੁੰਦੀ ਹੈ ਉਚਾਈ। ਸੋ ਇੰਨੀ ਉਚਾਈ ਤੋਂ ਬੰਦਾ ਜੇਕਰ ਯਕਦਮ ਹੇਠਾਂ ਜ਼ਮੀਨ ਤੇ ਡਿੱਗੇ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਕਿੰਨੀ ਸੱਟ ਲੱਗੇਗੀ, ਜਾਂ ਹੋ ਸਕਦਾ ਹੈ ਬੰਦਾ ਮੌਕੇ ਤੇ ਵੀ ਦਮ ਤੋੜ ਦੇਵੇ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ ਇਸ ਵੀਰ ਦੀ। ਇਹ ਵੀਰ ਇਸੇ ਤਰ੍ਹਾਂ ਹੀ ਹਰ ਵਾਰੀ ਸੇਵਾ ਨਿਭਾਉਂਦਾ ਸੀ, ਪਰ ਹੁਣ ਇਸ ਵੀਰ ਦੇ ਨਾਲ ਇਹ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। Gurdwara Sri Kandh Sahib ਦੇ ਵਿੱਚ ਨਿਸ਼ਾਨ ਸਾਹਿਬ ਦਾ ਕੱਪੜਾ ਬਦਲਣ ਦੀ ਜਦੋਂ ਸੇਵਾ ਕਰਦਾ ਹੈ ਤਾਂ ਅਚਾਨਕ ਤਾਰ ਟੁੱਟ ਜਾਂਦੀ ਹੈ। ਤਾਰ ਟੁੱਟਣ ਦੇ ਨਾਲ ਇਹ ਸਿੱਧਾ ਵੀਰ ਜਿਹੜਾ ਉਹ ਹੇਠਾਂ ਆਣ ਕੇ ਡਿੱਗਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਚੁੱਕੀ ਹੈ। ਉਧਰ ਐਸਜੀਪੀਸੀ ਦੇ ਜਿੰਨੇ ਵੀ ਮੈਂਬਰ ਨੇ, ਜਿਹੜਾ ਵੀ ਪ੍ਰਸ਼ਾਸਨ ਹੈ, ਪ੍ਰਬੰਧਕ ਨੇ, ਉਹਨਾਂ ਨੇ ਸੋਗ ਜਿਹੜਾ ਜਤਾਇਆ ਹੈ ਔਰ ਪਰਿਵਾਰ ਦੇ ਨਾਲ ਖੜੇ ਹੋਣ ਦਾ ਭਰੋਸਾ ਵੀ ਦਿੱਤਾ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਜਿੱਥੇ ਵੀ ਜਿਸ ਵੀ ਤਰੀਕੇ ਦੀ ਮਦਦ ਚਾਹੀਦੀ ਹੋਵੇਗੀ ਐਸਜੀਪੀਸੀ ਨਾਲ ਹੈ, ਤਾਂ ਹਰੇਕ ਤਰੀਕੇ ਦੀ ਜਿਹੜੀ ਸਹਾਇਤਾ ਹੈ। ਸ਼੍ਰੀ ਕੰਧ ਸਾਹਿਬ ਦੇ ਵਿੱਚ ਇੱਕ ਬੜੀ ਹੀ ਭਿਆਨਕ ਵਾਰਦਾਤ ਹੋਈ ਹੈ, ਇੱਕ ਵੱਡਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਲੇ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ। ਅਚਾਨਕ ਤਾਰ ਟੁੱਟਣ ਦੇ ਕਾਰਨ ਸੇਵਾਦਾਰ ਜਿਹੜਾ ਆ ਨਿਸ਼ਾਨ ਸਾਹਿਬ ਤੇ ਚੜ੍ਹਿਆ ਹੋਇਆ ਸੀ, ਕੱਪੜਾ ਬਦਲ ਰਿਹਾ ਸੀਗਾ ਨਿਸ਼ਾਨ ਸਾਹਿਬ ਦਾ ਔਰ ਅਚਾਨਕ ਤਾਰ ਜਿਹੜੀ ਹੈ ਉਹ ਟੁੱਟ ਜਾਂਦੀ ਹੈ ਤੇ ਤਾਰ ਟੁੱਟਣ ਕਰਕੇ ਉਚਾਈ ਤੋਂ ਸੇਵਾਦਾਰ ਜਿਹੜਾ ਆ ਉਹ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਤਨਾਮ ਸਿੰਘ ਹੈ ਇਹ ਵੀਰ ਸੇਵਾਦਾਰ ਜਿਹੜਾ ਹਰ ਵਾਰ ਸੇਵਾ ਕਰਦਾ ਸੀਗਾ, ਆਪਣੀ ਸੇਵਾ ਨਿਭਾਉਂਦਾ ਸੀ Gurdwara Sri Kandh Sahib ਦੇ ਵਿੱਚ, ਤਾਂ ਪਾਰਟ ਟਾਈਮ ਕੰਮ ਕਰਦਾ ਸੀਗਾ। ਐਸਜੀਪੀਸੀ ਦਾ ਕਹਿਣਾ ਹੈ ਕਿ ਸਾਡੇ ਨਾਲ ਪਾਰਟ ਟਾਈਮ ਜੁੜਿਆ ਹੋਇਆ ਸੀ ਇਹ ਵੀਰ, ਹਰ ਵਾਰ ਸੇਵਾ ਕਰਦਾ ਸੀ ਔਰ ਜਦੋਂ ਕੱਪੜਾ ਬਦਲਣਾ ਸੀਗਾ ਨਿਸ਼ਾਨ ਸਾਹਿਬ ਦਾ ਤਾਂ ਇਹ ਵੀਰ ਜਿਹੜਾ ਆ ਉਹ ਸੇਵਾ ਨਿਭਾਉਂਦਾ ਸੀ, ਸਤਨਾਮ ਸਿੰਘ ਜਿਸ ਦਾ ਨਾਮ ਹੈ। ਤਾਂ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀਗਾ, ਕੱਪੜਾ ਬਦਲ ਰਿਹਾ ਸੀਗਾ, ਤਾਂ ਨਿਸ਼ਾਨ ਸਾਹਿਬ ਤੇ ਜਦੋਂ ਚੜ੍ਹਿਆ ਤਾਂ ਜਿਹੜੀ ਤਾਰ ਹੈ ਨਿਸ਼ਾਨ ਸਾਹਿਬ ਦੀ, ਜਦੋਂ ਤੁਸੀਂ ਦੇਖੋ ਤਾਂ ਸਪੋਰਟ ਦੇ ਵਾਸਤੇ ਜਿਸ ਤਾਰ ਤੇ ਫੱਟੀ ਲੱਗੀ ਹੁੰਦੀ ਹੈ, ਜਿਹੜੀ ਫੱਟੀ ਤੇ ਬੈਠ ਕੇ ਸੇਵਾਦਾਰ ਜਿਹੜੇ ਉੱਪਰ ਜਾਂਦੇ ਨੇ ਨਿਸ਼ਾਨ ਸਾਹਿਬ ਦੇ ਉੱਪਰ, ਤਾਂ ਉਹ ਤਾਰ ਦੇ ਜ਼ਰੀਏ ਫੱਟੀ ਜਿਹੜੀ ਉੱਪਰ ਜਾਂਦੀ ਹੈ, ਤਾਂ ਉਹ ਜਿਹੜੀ ਤਾਰ ਹੈ ਟੁੱਟ ਜਾਂਦੀ ਹੈ, ਜਿਸ ਕਾਰਨ ਫੱਟੀ ਦੇ ਸਣੇ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਨੇ ਉਸ ਨੂੰ ਇੱਕ ਪਹਿਲਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਖੜਿਆ, ਉੱਥੋਂ ਜਵਾਬ ਹੋ ਗਿਆ ਤੇ ਫਿਰ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਲੈ ਕੇ ਗਏ, ਪਰ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਇਸ ਦੀ ਮੌਤ ਹੋ ਚੁੱਕੀ ਹੈ। ਬੜਾ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਬਟਾਲੇ ਦੇ ਵਿੱਚ ਸ਼੍ਰੀ ਕੰਧ ਸਾਹਿਬ ਗੁਰਦੁਆਰਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਤਾਂ ਉਸ ਜਗ੍ਹਾ ਦੇ ਉੱਪਰ ਹੀ ਇਹ ਵੀਰ ਸੇਵਾਦਾਰ ਜਿਹੜਾ ਕਿ ਹਰ ਵਾਰ ਆਪਣਾ ਸੇਵਾ ਨਿਭਾਉਂਦਾ ਸੀ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦਾ ਸੀ, ਸੇਵਾਦਾਰ ਹੈ ਸਤਨਾਮ ਸਿੰਘ। ਐਸਜੀਪੀਸੀ ਵਾਲਿਆਂ ਦਾ ਕਹਿਣਾ ਹੈ, ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਵੀਰ ਸਾਡੇ ਨਾਲ ਪਾਰਟ ਟਾਈਮ ਤੋਂ ਜੁੜਿਆ ਹੋਇਆ ਸੀਗਾ ਔਰ ਸੇਵਾ ਜਿਹੜੀ ਹੈ ਇੱਥੇ ਨਿਭਾਉਂਦਾ ਹੁੰਦਾ ਸੀ। ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਸੀ ਜਾਂ ਜਦੋਂ ਨਿਸ਼ਾਨ ਸਾਹਿਬ ਨੂੰ ਧੋਣਾ ਹੁੰਦਾ ਸੀ ਜਾਂ ਜਦੋਂ ਨਵਾਂ ਕੱਪੜਾ ਨਿਸ਼ਾਨ ਸਾਹਿਬ ਤੇ ਚੜਾਇਆ ਜਾਂਦਾ ਹੈ ਤਾਂ ਇਹ ਵੀਰ ਸੇਵਾ ਕਰਦਾ ਸੀਗਾ ਔਰ ਇਸ ਵਾਰ ਵੀ ਇਸ ਵੀਰ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀ ਤਾਂ ਅਚਾਨਕ ਨਿਸ਼ਾਨ ਸਾਹਿਬ ਦੀ ਜਿਹੜੀ ਤਾਰ ਹੁੰਦੀ ਹੈ, ਜਿਸ ਤਾਰ ਦੇ ਨਾਲ ਫੱਟੀ ਜਿਹੜੀ ਹੈ, ਜਿਸ ਉੱਪਰ ਬੈਠ ਕੇ ਸੇਵਾਦਾਰ ਉੱਪਰ ਜਾਂਦਾ ਹੈ, ਉਹ ਫੱਟੀ ਜਿਹੜੀ ਹੈ ਟੁੱਟ ਜਾਂਦੀ ਹੈ। ਤਾਂ ਤਾਰ ਜਿਹੜੀ ਟੁੱਟਦੀ ਹੈ ਤਾਂ ਤਾਰ ਟੁੱਟਣ ਦੇ ਕਰਕੇ ਸਿੱਧਾ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਆਣ ਡਿੱਗਦਾ ਹੈ, ਜਿਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਵੀਰ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਜਾ ਕੇ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤੁਸੀਂ ਨਾਰਮਲੀ ਵੀ ਦੇਖੋ ਨਿਸ਼ਾਨ ਸਾਹਿਬ ਦੀ ਤਾਂ ਤਕਰੀਬਨ 80 ਤੋਂ 100 ਫੁੱਟ ਤੋਂ ਤਾਂ ਹੀ ਨਿਸ਼ਾਨ ਸਾਹਿਬ ਦੀ ਉਚਾਈ ਹੁੰਦੀ ਹੈ। ਕਈ ਤਾਂ ਬਹੁਤ 150 150 ਫੁੱਟ ਤੱਕ ਵੀ ਗੁਰਦੁਆਰਿਆਂ ਦੇ ਚਲੇ ਜਾਂਦੇ ਆ ਨਿਸ਼ਾਨ ਸਾਹਿਬ। ਤਾਂ ਜੇ ਉੱਦਾਂ ਅਸੀਂ ਨਾਰਮਲੀ ਗੱਲ ਕਰੀਏ ਤਾਂ 80 ਫੁੱਟ ਤੋਂ ਲੈ ਕੇ 100 120 ਫੁੱਟ ਤੱਕ ਹੁੰਦੀ ਹੈ ਉਚਾਈ। ਸੋ ਇੰਨੀ ਉਚਾਈ ਤੋਂ ਬੰਦਾ ਜੇਕਰ ਯਕਦਮ ਹੇਠਾਂ ਜ਼ਮੀਨ ਤੇ ਡਿੱਗੇ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਕਿੰਨੀ ਸੱਟ ਲੱਗੇਗੀ, ਜਾਂ ਹੋ ਸਕਦਾ ਹੈ ਬੰਦਾ ਮੌਕੇ ਤੇ ਵੀ ਦਮ ਤੋੜ ਦੇਵੇ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ ਇਸ ਵੀਰ ਦੀ। ਇਹ ਵੀਰ ਇਸੇ ਤਰ੍ਹਾਂ ਹੀ ਹਰ ਵਾਰੀ ਸੇਵਾ ਨਿਭਾਉਂਦਾ ਸੀ, ਪਰ ਹੁਣ ਇਸ ਵੀਰ ਦੇ ਨਾਲ ਇਹ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। Gurdwara Sri Kandh Sahib ਦੇ ਵਿੱਚ ਨਿਸ਼ਾਨ ਸਾਹਿਬ ਦਾ ਕੱਪੜਾ ਬਦਲਣ ਦੀ ਜਦੋਂ ਸੇਵਾ ਕਰਦਾ ਹੈ ਤਾਂ ਅਚਾਨਕ ਤਾਰ ਟੁੱਟ ਜਾਂਦੀ ਹੈ। ਤਾਰ ਟੁੱਟਣ ਦੇ ਨਾਲ ਇਹ ਸਿੱਧਾ ਵੀਰ ਜਿਹੜਾ ਉਹ ਹੇਠਾਂ ਆਣ ਕੇ ਡਿੱਗਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਚੁੱਕੀ ਹੈ। ਉਧਰ ਐਸਜੀਪੀਸੀ ਦੇ ਜਿੰਨੇ ਵੀ ਮੈਂਬਰ ਨੇ, ਜਿਹੜਾ ਵੀ ਪ੍ਰਸ਼ਾਸਨ ਹੈ, ਪ੍ਰਬੰਧਕ ਨੇ, ਉਹਨਾਂ ਨੇ ਸੋਗ ਜਿਹੜਾ ਜਤਾਇਆ ਹੈ ਔਰ ਪਰਿਵਾਰ ਦੇ ਨਾਲ ਖੜੇ ਹੋਣ ਦਾ ਭਰੋਸਾ ਵੀ ਦਿੱਤਾ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਜਿੱਥੇ ਵੀ ਜਿਸ ਵੀ ਤਰੀਕੇ ਦੀ ਮਦਦ ਚਾਹੀਦੀ ਹੋਵੇਗੀ ਐਸਜੀਪੀਸੀ ਨਾਲ ਹੈ, ਤਾਂ ਹਰੇਕ ਤਰੀਕੇ ਦੀ ਜਿਹੜੀ ਸਹਾਇਤਾ ਹੈ। ਸ਼੍ਰੀ ਕੰਧ ਸਾਹਿਬ ਦੇ ਵਿੱਚ ਇੱਕ ਬੜੀ ਹੀ ਭਿਆਨਕ ਵਾਰਦਾਤ ਹੋਈ ਹੈ, ਇੱਕ ਵੱਡਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਲੇ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ। ਅਚਾਨਕ ਤਾਰ ਟੁੱਟਣ ਦੇ ਕਾਰਨ ਸੇਵਾਦਾਰ ਜਿਹੜਾ ਆ ਨਿਸ਼ਾਨ ਸਾਹਿਬ ਤੇ ਚੜਿਆ ਹੋਇਆ ਸੀ, ਕੱਪੜਾ ਬਦਲ ਰਿਹਾ ਸੀਗਾ ਨਿਸ਼ਾਨ ਸਾਹਿਬ ਦਾ ਔਰ ਅਚਾਨਕ ਤਾਰ ਜਿਹੜੀ ਹੈ ਉਹ ਟੁੱਟ ਜਾਂਦੀ ਹੈ ਤੇ ਤਾਰ ਟੁੱਟਣ ਕਰਕੇ ਉਚਾਈ ਤੋਂ ਸੇਵਾਦਾਰ ਜਿਹੜਾ ਆ ਉਹ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਤਨਾਮ ਸਿੰਘ ਹੈ ਇਹ ਵੀਰ ਸੇਵਾਦਾਰ ਜਿਹੜਾ ਹਰ ਵਾਰ ਸੇਵਾ ਕਰਦਾ ਸੀਗਾ, ਆਪਣੀ ਸੇਵਾ ਨਿਭਾਉਂਦਾ ਸੀ Gurdwara Sri Kandh Sahib ਦੇ ਵਿੱਚ, ਤਾਂ ਪਾਰਟ ਟਾਈਮ ਕੰਮ ਕਰਦਾ ਸੀਗਾ। ਐਸਜੀਪੀਸੀ ਦਾ ਕਹਿਣਾ ਹੈ ਕਿ ਸਾਡੇ ਨਾਲ ਪਾਰਟ ਟਾਈਮ ਜੁੜਿਆ ਹੋਇਆ ਸੀ ਇਹ ਵੀਰ, ਹਰ ਵਾਰ ਸੇਵਾ ਕਰਦਾ ਸੀ ਔਰ ਜਦੋਂ ਕੱਪੜਾ ਬਦਲਣਾ ਸੀਗਾ ਨਿਸ਼ਾਨ ਸਾਹਿਬ ਦਾ ਤਾਂ ਇਹ ਵੀਰ ਜਿਹੜਾ ਆ ਉਹ ਸੇਵਾ ਨਿਭਾਉਂਦਾ ਸੀ, ਸਤਨਾਮ ਸਿੰਘ ਜਿਸ ਦਾ ਨਾਮ ਹੈ। ਤਾਂ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀਗਾ, ਕੱਪੜਾ ਬਦਲ ਰਿਹਾ ਸੀਗਾ, ਤਾਂ ਨਿਸ਼ਾਨ ਸਾਹਿਬ ਤੇ ਜਦੋਂ ਚੜਿਆ ਤਾਂ ਜਿਹੜੀ ਤਾਰ ਹੈ ਨਿਸ਼ਾਨ ਸਾਹਿਬ ਦੀ, ਜਦੋਂ ਤੁਸੀਂ ਦੇਖੋ ਤਾਂ ਸਪੋਰਟ ਦੇ ਵਾਸਤੇ ਜਿਸ ਤਾਰ ਤੇ ਫੱਟੀ ਲੱਗੀ ਹੁੰਦੀ ਹੈ, ਜਿਹੜੀ ਫੱਟੀ ਤੇ ਬੈਠ ਕੇ ਸੇਵਾਦਾਰ ਜਿਹੜੇ ਉੱਪਰ ਜਾਂਦੇ ਨੇ ਨਿਸ਼ਾਨ ਸਾਹਿਬ ਦੇ ਉੱਪਰ, ਤਾਂ ਉਹ ਤਾਰ ਦੇ ਜ਼ਰੀਏ ਫੱਟੀ ਜਿਹੜੀ ਉੱਪਰ ਜਾਂਦੀ ਹੈ, ਤਾਂ ਉਹ ਜਿਹੜੀ ਤਾਰ ਹੈ ਟੁੱਟ ਜਾਂਦੀ ਹੈ, ਜਿਸ ਕਾਰਨ ਫੱਟੀ ਦੇ ਸਣੇ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ। ਜਿਸ ਤੋਂ ਬਾਅਦ ਲੋਕਾਂ ਨੇ ਉਸ ਨੂੰ ਇੱਕ ਪਹਿਲਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਖੜਿਆ, ਉੱਥੋਂ ਜਵਾਬ ਹੋ ਗਿਆ ਤੇ ਫਿਰ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਲੈ ਕੇ ਗਏ, ਪਰ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਇਸ ਦੀ ਮੌਤ ਹੋ ਚੁੱਕੀ ਹੈ। ਬੜਾ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਬਟਾਲੇ ਦੇ ਵਿੱਚ ਸ਼੍ਰੀ ਕੰਧ ਸਾਹਿਬ ਗੁਰਦੁਆਰਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ।
ਤਾਂ ਉਸ ਜਗ੍ਹਾ ਦੇ ਉੱਪਰ ਹੀ ਇਹ ਵੀਰ ਸੇਵਾਦਾਰ ਜਿਹੜਾ ਕਿ ਹਰ ਵਾਰ ਆਪਣਾ ਸੇਵਾ ਨਿਭਾਉਂਦਾ ਸੀ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦਾ ਸੀ, ਸੇਵਾਦਾਰ ਹੈ ਸਤਨਾਮ ਸਿੰਘ। ਐਸਜੀਪੀਸੀ ਵਾਲਿਆਂ ਦਾ ਕਹਿਣਾ ਹੈ, ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਵੀਰ ਸਾਡੇ ਨਾਲ ਪਾਰਟ ਟਾਈਮ ਤੋਂ ਜੁੜਿਆ ਹੋਇਆ ਸੀਗਾ ਔਰ ਸੇਵਾ ਜਿਹੜੀ ਹੈ ਇੱਥੇ ਨਿਭਾਉਂਦਾ ਹੁੰਦਾ ਸੀ। ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਸੀ ਜਾਂ ਜਦੋਂ ਨਿਸ਼ਾਨ ਸਾਹਿਬ ਨੂੰ ਧੋਣਾ ਹੁੰਦਾ ਸੀ ਜਾਂ ਜਦੋਂ ਨਵਾਂ ਕੱਪੜਾ ਨਿਸ਼ਾਨ ਸਾਹਿਬ ਤੇ ਚੜਾਇਆ ਜਾਂਦਾ ਹੈ ਤਾਂ ਇਹ ਵੀਰ ਸੇਵਾ ਕਰਦਾ ਸੀਗਾ। ਔਰ ਇਸ ਵਾਰ ਵੀ ਇਸ ਵੀਰ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀ ਤਾਂ ਅਚਾਨਕ ਨਿਸ਼ਾਨ ਸਾਹਿਬ ਦੀ ਜਿਹੜੀ ਤਾਰ ਹੁੰਦੀ ਹੈ, ਜਿਸ ਤਾਰ ਦੇ ਨਾਲ ਫੱਟੀ ਜਿਹੜੀ ਹੈ, ਜਿਸ ਉੱਪਰ ਬੈਠ ਕੇ ਸੇਵਾਦਾਰ ਉੱਪਰ ਜਾਂਦਾ ਹੈ, ਉਹ ਫੱਟੀ ਜਿਹੜੀ ਹੈ ਟੁੱਟ ਜਾਂਦੀ ਹੈ। ਤਾਂ ਤਾਰ ਜਿਹੜੀ ਟੁੱਟਦੀ ਹੈ ਤਾਂ ਤਾਰ ਟੁੱਟਣ ਦੇ ਕਰਕੇ ਸਿੱਧਾ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਆਣ ਡਿੱਗਦਾ ਹੈ, ਜਿਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਵੀਰ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਜਾ ਕੇ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤੁਸੀਂ ਨਾਰਮਲੀ ਵੀ ਦੇਖੋ ਨਿਸ਼ਾਨ ਸਾਹਿਬ ਦੀ ਤਾਂ ਤਕਰੀਬਨ 80 ਤੋਂ 100 ਫੁੱਟ ਤੋਂ ਤਾਂ ਹੀ ਨਿਸ਼ਾਨ ਸਾਹਿਬ ਦੀ ਉਚਾਈ ਹੁੰਦੀ ਹੈ। ਕਈ ਤਾਂ ਬਹੁਤ 150 150 ਫੁੱਟ ਤੱਕ ਵੀ ਗੁਰਦੁਆਰਿਆਂ ਦੇ ਚਲੇ ਜਾਂਦੇ ਆ ਨਿਸ਼ਾਨ ਸਾਹਿਬ। ਤਾਂ ਜੇ ਉੱਦਾਂ ਅਸੀਂ ਨਾਰਮਲੀ ਗੱਲ ਕਰੀਏ ਤਾਂ 80 ਫੁੱਟ ਤੋਂ ਲੈ ਕੇ 100 120 ਫੁੱਟ ਤੱਕ ਹੁੰਦੀ ਹੈ ਉਚਾਈ। ਸੋ ਇੰਨੀ ਉਚਾਈ ਤੋਂ ਬੰਦਾ ਜੇਕਰ ਯਕਦਮ ਹੇਠਾਂ ਜ਼ਮੀਨ ਤੇ ਡਿੱਗੇ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਕਿੰਨੀ ਸੱਟ ਲੱਗੇਗੀ, ਜਾਂ ਹੋ ਸਕਦਾ ਹੈ ਬੰਦਾ ਮੌਕੇ ਤੇ ਵੀ ਦਮ ਤੋੜ ਦੇਵੇ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ ਇਸ ਵੀਰ ਦੀ। ਇਹ ਵੀਰ ਇਸੇ ਤਰ੍ਹਾਂ ਹੀ ਹਰ ਵਾਰੀ ਸੇਵਾ ਨਿਭਾਉਂਦਾ ਸੀ, ਪਰ ਹੁਣ ਇਸ ਵੀਰ ਦੇ ਨਾਲ ਇਹ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। Gurdwara Sri Kandh Sahib ਦੇ ਵਿੱਚ ਨਿਸ਼ਾਨ ਸਾਹਿਬ ਦਾ ਕੱਪੜਾ ਬਦਲਣ ਦੀ ਜਦੋਂ ਸੇਵਾ ਕਰਦਾ ਹੈ ਤਾਂ ਅਚਾਨਕ ਤਾਰ ਟੁੱਟ ਜਾਂਦੀ ਹੈ। ਤਾਰ ਟੁੱਟਣ ਦੇ ਨਾਲ ਇਹ ਸਿੱਧਾ ਵੀਰ ਜਿਹੜਾ ਉਹ ਹੇਠਾਂ ਆਣ ਕੇ ਡਿੱਗਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਚੁੱਕੀ ਹੈ। ਉਧਰ ਐਸਜੀਪੀਸੀ ਦੇ ਜਿੰਨੇ ਵੀ ਮੈਂਬਰ ਨੇ, ਜਿਹੜਾ ਵੀ ਪ੍ਰਸ਼ਾਸਨ ਹੈ, ਪ੍ਰਬੰਧਕ ਨੇ, ਉਹਨਾਂ ਨੇ ਸੋਗ ਜਿਹੜਾ ਜਤਾਇਆ ਹੈ ਔਰ ਪਰਿਵਾਰ ਦੇ ਨਾਲ ਖੜੇ ਹੋਣ ਦਾ ਭਰੋਸਾ ਵੀ ਦਿੱਤਾ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਜਿੱਥੇ ਵੀ ਜਿਸ ਵੀ ਤਰੀਕੇ ਦੀ ਮਦਦ ਚਾਹੀਦੀ ਹੋਵੇਗੀ ਐਸਜੀਪੀਸੀ ਨਾਲ ਹੈ, ਤਾਂ ਹਰੇਕ ਤਰੀਕੇ ਦੀ ਜਿਹੜੀ ਸਹਾਇਤਾ ਹੈ। ਸ਼੍ਰੀ ਕੰਧ ਸਾਹਿਬ ਦੇ ਵਿੱਚ ਇੱਕ ਬੜੀ ਹੀ ਭਿਆਨਕ ਵਾਰਦਾਤ ਹੋਈ ਹੈ, ਇੱਕ ਵੱਡਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਲੇ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ। ਅਚਾਨਕ ਤਾਰ ਟੁੱਟਣ ਦੇ ਕਾਰਨ ਸੇਵਾਦਾਰ ਜਿਹੜਾ ਆ ਨਿਸ਼ਾਨ ਸਾਹਿਬ ਤੇ ਚੜਿਆ ਹੋਇਆ ਸੀ, ਕੱਪੜਾ ਬਦਲ ਰਿਹਾ ਸੀਗਾ ਨਿਸ਼ਾਨ ਸਾਹਿਬ ਦਾ ਔਰ ਅਚਾਨਕ ਤਾਰ ਜਿਹੜੀ ਹੈ ਉਹ ਟੁੱਟ ਜਾਂਦੀ ਹੈ ਤੇ ਤਾਰ ਟੁੱਟਣ ਕਰਕੇ ਉਚਾਈ ਤੋਂ ਸੇਵਾਦਾਰ ਜਿਹੜਾ ਆ ਉਹ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਤਨਾਮ ਸਿੰਘ ਹੈ ਇਹ ਵੀਰ ਸੇਵਾਦਾਰ ਜਿਹੜਾ ਹਰ ਵਾਰ ਸੇਵਾ ਕਰਦਾ ਸੀਗਾ, ਆਪਣੀ ਸੇਵਾ ਨਿਭਾਉਂਦਾ ਸੀ Gurdwara Sri Kandh Sahib ਦੇ ਵਿੱਚ, ਤਾਂ ਪਾਰਟ ਟਾਈਮ ਕੰਮ ਕਰਦਾ ਸੀਗਾ। ਐਸਜੀਪੀਸੀ ਦਾ ਕਹਿਣਾ ਹੈ ਕਿ ਸਾਡੇ ਨਾਲ ਪਾਰਟ ਟਾਈਮ ਜੁੜਿਆ ਹੋਇਆ ਸੀ ਇਹ ਵੀਰ, ਹਰ ਵਾਰ ਸੇਵਾ ਕਰਦਾ ਸੀ ਔਰ ਜਦੋਂ ਕੱਪੜਾ ਬਦਲਣਾ ਸੀਗਾ ਨਿਸ਼ਾਨ ਸਾਹਿਬ ਦਾ ਤਾਂ ਇਹ ਵੀਰ ਜਿਹੜਾ ਆ ਉਹ ਸੇਵਾ ਨਿਭਾਉਂਦਾ ਸੀ, ਸਤਨਾਮ ਸਿੰਘ ਜਿਸ ਦਾ ਨਾਮ ਹੈ। ਤਾਂ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ